ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਰੇ ਲੋਕ ਇਸ ਧਰਤੀ ਤੇ ਰਹਿੰਦੇ ਨੇ। ਅਸੀਂ ਉਹਨਾਂ ਵਿੱਚੋਂ ਕੁਝ ਨੂੰ ਯਾਦ ਕਰਦੇ ਹਾਂ, ਪਰ ਉਹਨਾਂ ਵਿੱਚੋਂ ਬਹੁਤਿਆਂ ਨੂੰ ਅਸੀਂ ਬਿਲਕੁਲ ਵੀ ਯਾਦ ਨਹੀਂ ਕਰਦੇ। ਮਹਾਂਪੁਰਖ ਸਾਨੂੰ ਮਹਾਨ ਵਿਚਾਰ ਦਿੰਦੇ ਨੇ, ਇਸ ਲਈ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਉਹ ਇੱਕ ਦਿਨ ਸੀ ਜਦੋਂ ਮਹਾਂਪੁਰਖ ਦਾ ਜਨਮ ਹੋਇਆ ਸੀ, ਜਿਨ੍ਹਾਂ ਦਾ ਨਾਮ ਸੀ ਨਾਨਕ। ਸਿੱਖ ਹੀ ਨਹੀਂ ਸਗੋਂ ਸਾਰਾ ਸੰਸਾਰ ਉਹਨਾਂ ਨੂੰ ਗੁਰੂ ਕਹਿੰਦਾ ਹੈ, ਜੋ ਸਾਰਿਆਂ ਨੂੰ ਪਿਆਰ ਕਰਦੇ ਨੇ ਤੇ ਸਾਨੂੰ ਪਰਮਾਤਮਾ ਬਾਰੇ ਦੱਸਦੇ ਨੇ। ਗੁਰੂ ਨਾਨਕ ਦੇਵ ਜੀ ਦਾ ਜਨਮ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਦੇ ਘਰ ਵਿੱਚ ਤਲਵੰਡੀ ਪਾਕਿਸਤਾਨ ਨਨਕਾਣਾ ਸਾਹਿਬ ਨਾਮ ਦੇ ਪਿੰਡ ਵਿੱਚ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ। ਗੁਰੂ ਨਾਨਕ ਦੇਵ ਜੀ ਬੀਬੀ ਨਾਨਕੀ ਤੋਂ ਬਾਅਦ ਪਰਿਵਾਰ ਵਿੱਚ ਦੂਜੇ ਬੱਚੇ ਸਨ। ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ ਤਾਂ ਦਾਈ, ਜਿਸ ਦਾ ਨਾਮ ਦੌਲਤਨ ਸੀ, ਖਬਰ ਦੱਸਣ ਦੇ ਲਈ ਦੌੜੀ ਆਈ। ਉਹ ਉਦਾਸ ਤੇ ਡਰੀ ਹੋਈ ਜਾਪਦੀ ਸੀ। ਕੀ ਗੱਲ ਹੈ ਦੌਲਤਨ, ਤੂੰ ਇੰਨਾ ਉਦਾਸ ਕਿਉਂ ਹੈ? ਕਾਲੂ ਜੀ ਨੇ ਪੁੱਛਿਆ। ਦੌਲਤਨ ਨੇ ਜਵਾਬ ਦਿੱਤਾ ਕਿ ਮੈਂ ਉਦਾਸ ਨਹੀਂ ਹਾਂ। ਮੈਂ ਤੁਹਾਨੂੰ ਇਹ ਦੱਸਦਿਆਂ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਤੁਹਾਡੇ ਪਰਿਵਾਰ ਵਿੱਚ ਤੁਹਾਡਾ ਇੱਕ ਬਹੁਤ ਹੀ ਸੁੰਦਰ ਪੁੱਤਰ ਜੰਮਿਆ। ਜਦੋਂ ਬੱਚੇ ਪੈਦਾ ਹੁੰਦੇ ਨੇ ਤਾਂ ਉਹ ਰੋਂਦੇ ਨੇ, ਪਰ ਇਹ ਬੱਚਾ ਰੋਇਆ ਨਹੀਂ। ਮੈਂ ਪਹਿਲਾਂ ਕਦੇ ਅਜਿਹਾ ਹੁੰਦਾ ਨਹੀਂ ਵੇਖਿਆ, ਪਰ ਜਦੋਂ ਬੱਚੇ ਦਾ ਜਨਮ ਹੋਇਆ ਤਾਂ ਮੈਂ ਇੱਕ ਚਮਤਕਾਰ ਰੌਸ਼ਨੀ ਵੇਖੀ। ਉਸ ਦੇ ਸਿਰ ਦੁਆਲੇ ਰੌਸ਼ਨੀ ਕਿਸੇ ਤਾਰੇ ਵਾਂਗ ਚਮਕ ਰਹੀ ਸੀ। ਕਾਲੂ ਜੀ ਨੂੰ ਚਿੰਤਾ ਹੋ ਗਈ, ਇਸ ਲਈ ਉਹ ਭੱਜ ਕੇ ਪੰਡਿਤ ਹਰਦਿਆਲ ਨੂੰ ਸੱਦ ਲਿਆਏ। ਝੱਟ ਹੀ ਉਹ ਇਸ ਅਜੀਬ ਬੱਚੇ ਨੂੰ ਦੇਖਣ ਦੇ ਲਈ ਕਾਲੂ ਜੀ ਦੇ ਘਰ ਆ ਗਿਆ। ਉਸਨੇ ਬੱਚੇ ਨੂੰ ਦੇਖਿਆ। ਉਸਨੇ ਕੁਝ ਦੇਰ ਸੋਚਿਆ ਤੇ ਫਿਰ ਬੋਲਿਆ, ਕਾਲੂ ਜੀ, ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਤੁਹਾਨੂੰ ਇਹ ਬੱਚਾ ਮਿਲਿਆ। ਜਦੋਂ ਵੱਡਾ ਹੋ ਜਾਵੇਗਾ ਤਾਂ ਉਹ ਇੱਕ ਮਹਾਨ ਆਦਮੀ ਹੋਵੇਗਾ। ਉਹ ਬਾਦਸ਼ਾਹ ਜਾਂ ਗੁਰੂ ਹੋ ਸਕਦਾ ਹੈ। ਇਹ ਸ਼ਬਦ ਸੁਣ ਕੇ ਬੀਬੀ ਨਾਨਕੀ ਬਹੁਤ ਪ੍ਰਸੰਨ ਹੋਈ ਤੇ ਕਹਿਣ ਲੱਗੀ, ਮੈਨੂੰ ਯਕੀਨ ਹੈ ਪਿਤਾ ਜੀ, ਮੇਰਾ ਪਿਆਰਾ ਛੋਟਾ ਭਰਾ ਕਦੇ ਵੀ ਰਾਜਾ ਨਹੀਂ ਬਣੇਗਾ। ਉਹ ਗੁਰੂ ਹੋਵੇਗਾ। ਉਹ ਸਾਰਿਆਂ ਨੂੰ ਪਿਆਰ ਕਰੇਗਾ ਅਤੇ ਦੁਨੀਆ ਨੂੰ ਮਹਾਨ ਵਿਚਾਰ ਦੇਵੇਗਾ। ਉਹ ਸਾਰਿਆਂ ਦਾ ਦੋਸਤ ਬਣੇਗਾ। ਲੋਕ ਉਸ ਨੂੰ ਬਹੁਤ ਲੰਬੇ ਸਮੇਂ ਤੱਕ ਯਾਦ ਰੱਖਣਗੇ ਤੇ ਉਸ ਨੂੰ ਗੁਰੂ ਕਹਿਣਗੇ।
ਬੇਬੇ ਨਾਨਕੀ ਦੀ ਗੱਲ ਸੁਣ ਕੇ ਸਭ ਹੈਰਾਨ ਹੋ ਗਏ, ਪਰ ਬੇਬੇ ਨਾਨਕੀ ਦੀ ਕਹੀ ਹੋਈ ਗੱਲ ਆਖਿਰਕਾਰ ਸੱਚ ਸਾਬਿਤ ਹੋ ਗਈ। ਗੁਰੂ ਨਾਨਕ ਦੇਵ ਜੀ ਵੱਡੇ ਹੋ ਕੇ ਮਹਾਨ ਪੁਰਖ ਬਣ ਗਏ। ਅਸੀਂ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਹਾਂ। ਅਸੀਂ ਅਜੇ ਵੀ ਉਹਨਾਂ ਦੇ ਮਹਾਨ ਵਿਚਾਰਾਂ ਦਾ ਆਨੰਦ ਮਾਣਦੇ ਹਾਂ। ਇਸ ਰੱਬੀ ਰੂਹ ਨੇ ਸਾਨੂੰ ਹਰ ਕਿਸੇ ਨੂੰ ਪਿਆਰ ਕਰਨਾ ਸਿਖਾਇਆ, ਚਾਹੇ ਉਹ ਕਾਲਾ ਹੋਵੇ ਜਾਂ ਗੋਰਾ, ਅਮੀਰ ਹੋਵੇ ਜਾਂ ਗਰੀਬ, ਮਰਦ ਹੈ ਜਾਂ ਔਰਤ। ਉਹਨਾਂ ਨੇ ਕਿਹਾ ਕਿ ਪਰਮਾਤਮਾ ਇੱਕ ਹੈ ਅਤੇ ਅਸੀਂ ਸਾਰੇ ਉਸ ਦੇ ਬੱਚੇ ਹਾਂ। ਆਓ ਅਸੀਂ ਸਾਰੇ ਉਹੀ ਕਰਨ ਦੀ ਕੋਸ਼ਿਸ਼ ਕਰੀਏ ਜੋ ਇਸ ਮਹਾਨ ਮਹਾਂਪੁਰਖ ਨੇ ਸਾਨੂੰ ਕਰਨ ਦੇ ਲਈ ਕਿਹਾ ਹੈ। ਆਓ ਇਕੱਠੇ ਖੇਡੀਏ, ਗਾਈਏ, ਖਾਈਏ ਤੇ ਨੱਚੀਏ। ਆਓ ਅਸੀਂ ਇੱਕ ਦੂਜੇ ਨੂੰ ਵੱਧ ਤੋਂ ਵੱਧ ਪਿਆਰ ਕਰੀਏ।
ਸੰਗਤ ਜੀ, ਅੱਜ ਸਿੱਖਾਂ ਦੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ। Noor Varjot Talks ਦੇ ਵੱਲੋਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਖਾਸ ਪੇਸ਼ਕਸ਼। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।